ਯੂਟਿਊਬਰ ਅਤੇ ਇੰਸਟਾਗ੍ਰਾਮ ਦੀ ਇਹ ਮਸ਼ਹੂਰ ਲੜਕੀ meku dhillon ਨੂੰ ਤਾਂ ਸਾਰੇ ਜਾਣੇ ਜਾਣਦੇ ਹੋਵੋਗੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਕੁੜੀ ਦਾ ਸ਼ਗਨ ਪੈ ਚੁੱਕਿਆ ਹੈ, ਜਲਦ ਇਹ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਗੇ, ਬਹੁਤ ਜਲਦ marriage ਕਰਵਾਉਣ ਜਾ ਰਹੇ ਨੇ ਜੀ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਇਸ ਲੜਕੀ ਬਾਰੇ ਗੱਲ ਕਰਦੇ ਹਾਂ ਕਿਉਂਕਿ meku dhillon Instagram ਤੇ ਬਹੁਤ ਹੀ ਜ਼ਿਆਦਾ ਮਸ਼ਹੂਰ ਲੜਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕੁੜੀ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਇਸ ਨੇ ਸਾਰਾ ਖੇਤੀ ਦਾ ਕੰਮ ਆਪਦੇ ਸਿਰ ਤੇ ਚੱਕ ਲਿਆ। ਇਸ ਭੈਣ ਦੇ ਵੀਰ ਨਹੀਂ ਹੈ, ਇਹ ਮਾਪਿਆਂ ਦੀ ਇਕੱਲੀ ਇਕੱਲੀ ਕੁੜੀ ਸੀ। ਉਹ meku dhillon ਜੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ਗਨ ਪੈਣ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਅਤੇ ਜਲਦ ਹੀ ਉਹਨਾਂ ਦਾ ਵਿਆਹ ਹੋਵੇਗਾ। ਸੋ ਉਹਨਾਂ ਨੇ ਆਪਣੇ husband ਦਾ ਫੇਸ ਰਿਵੀਲ ਵੀ ਕਰ ਦਿੱਤਾ ਹੈ। ਸੋ ਦੋਸਤੋ, ਤੁਸੀਂ ਵੀ ਇਸ ਕਪਲ ਜੋੜੇ ਨੂੰ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਰਨਾ ਨਾ ਭੁੱਲਣਾ। meku dhillon ਜੀ ਬਹੁਤ ਹੀ ਚੰਗੇ ਦਿਲ ਦੇ ਇਨਸਾਨ ਨੇ। meku dhillon ਪੰਦਰਾਂ ਕੁ ਸਾਲ ਦੇ ਸਨ ਜਦੋਂ ਉਸ ਦੇ ਪਿਤਾ ਦਾ ਸਾਇਆ ਸਿਰ ਤੋਂ ਉੱਠ ਚੁੱਕਿਆ ਸੀ। ਸੋ ਇਹ ਕੁੜੀ ਸਾਰਾ ਖੇਤ ਦਾ ਕੰਮ ਕਰਦੀ ਹੈ ਇਕੱਲੀ। ਟਰੈਕਟਰ ਹੋਇਆ ਜਾਂ ਹੋਰ ਮਸ਼ੀਨਰੀ ਬਹੁਤ ਹੀ ਆਸਾਨ ਤਰੀਕੇ ਨਾਲ ਚਲਾ ਲੈਂਦੇ ਨੇ। ਉਹ ਸਾਡੇ ਵੱਲੋਂ meku dhillon ਜੀ ਨੂੰ ਉਹਨਾਂ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ।